ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਵਲੌਗ 'ਚ। ਤੇ ਬਾਈ ਕੰਮਕਾਰ ਚੱਲ ਰਿਹਾ ਬਹੁਤ ਵਧੀਆ ਮਹਾਰਾਜ ਦੀ ਕਿਰਪਾ ਦੇ ਨਾਲ, ਤੇ ਮੌਸਮ ਵੀ ਥੋੜ੍ਹਾ ਜਿਹਾ ਹੁਣ ਵਧੀਆ ਹੋ ਗਿਆ, ਗਰਮੀ ਤੋਂ ਰਾਹਤ ਮਿਲੀ ਆ, ਕਿਉਂਕਿ ਆਪਣੇ ਇੱਧਰ ਮੀਂਹ ਪੈ ਗਿਆ ਤੇ ਹੁਣ ਵੀ ਬੱਦਲਵਾਈ ਹੋਈ ਹੋਈ ਆ, ਤੇ ਸ਼ਾਇਦ ਸ਼ਾਮ ਤੱਕ ਫੇਰ ਮੀਂਹ ਆ ਜਾਵੇ। ਤੇ ਜਿਹੜੇ ਟੂਲ ਆਪਾਂ ਬਣਾ ਰਹੇ ਹਾਂ ਬਹੁਤ ਜ਼ਿਆਦਾ ਪਸੰਦ ਕਰੇ ਜਾ ਰਹੇ ਆ ਤੁਹਾਡੇ ਵੱਲੋਂ, ਬਹੁਤ ਬਹੁਤ ਧੰਨਵਾਦ ਆ। ਤੇ ਆਪਣਾ ਪੋਰ ਇੱਕ ਭੇਜਿਆ ਆਪਾਂ ਸਰਸੇ, ਕੱਲ੍ਹ ਭੇਜਿਆ, ਪਰਸੋਂ ਬਾਈ ਨੂੰ, ਅੱਜ ਸ਼ਾਇਦ ਸ਼ਾਮ ਤੱਕ ਪਹੁੰਚ ਜੂਗਾ। ਤੇ ਉਹ ਤੋਂ ਇਲਾਵਾ ਜਿਹੜੇ ਆਪਾਂ ਟੂਲ ਦਿਖਾਏ ਸੀਗੇ ਤੁਹਾਨੂੰ ਗੁਡਾਈ ਵਾਲੇ, ਉਹਨਾਂ ਚੋਂ ਇੱਕ ਟੂਲ ਅੱਜ ਭੇਜਣਾ ਆਪਾਂ ਨੇ ਫਿਲੌਰ। ਭਾਜੀ ਦਾ ਫੋਨ ਆਇਆ ਸੀਗਾ ਤੇ ਉਹ ਲੁਧਿਆਣੇ ਆ ਰਹੇ ਆ, ਲੁਧਿਆਣੇ ਸਾਡੇ ਇੱਥੇ ਬੰਦੇ ਨੇ ਜਾਣਾ ਤੇ ਉਹਦੇ ਕੋਲ ਅਸੀਂ ਭੇਜ ਦੇਣਾ ਤੇ ਉਹ ਫਿਲੌਰ ਜਾ ਰਿਹਾ। ਤੇ ਇੱਕ ਟੂਲ ਆਪਾਂ ਨਵਾਂ ਬਣਾਇਆ, ਡਬਲ ਪੋਰ ਬਣਾਇਆ ਏ, ਉਹ ਵੀ ਤੁਹਾਨੂੰ ਦਿਖਾਉਣਾ ਵੀ ਕਿੱਦਾਂ ਦਾ ਏ। ਆਹ ਟੂਲ ਹੈ ਜੀ ਗੁਡਾਈ ਵਾਲਾ, ਜਿਹੜਾ ਆਪਾਂ ਫਿਲੌਰ ਭੇਜਣਾ। ਇਹਦੇ ਨਾਲ ਪੰਜਾ ਏ ਤੇ ਦੋ ਬਲੇਡ ਆ, ਨਾਲ ਪੈਪ ਆ। ਇਹ ਭਾਜੀ ਨੇ ਆਪਾਂ ਨੂੰ ਆਰਡਰ ਦਿੱਤਾ ਫਿਲੌਰ ਤੇ, ਤੇ ਉੱਥੇ ਜਾਣਾ। ਤੇ ਆਹ ਟੂਲ ਆਪਾਂ ਨਵਾਂ ਬਣਾਇਆ, ਇਹ ਨਵੇਂ ਡਿਜ਼ਾਈਨ ਦਾ ਤਿਆਰ ਕਰਿਆ, ਡਬਲ ਪੋਰ ਆ ਤੇ ਪਹੀਆਂ ਦੇ ਨਾਲ ਇਹ ਚੱਲਣਾ ਜੀ ਇਹਨੇ। ਇਹਦੇ ਵਿੱਚ ਦੋ ਪਿਸਤੌਲਾਂ ਲਾਈਆਂ ਜੀ ਆਪਾਂ ਨੇ, ਫਾਲੇ ਆ ਉਹੀ ਜ਼ੀਰੋ ਡਰਿਲ ਵਾਲੇ, ਤੇ ਛੇ ਇੰਚ ਦਾ ਡਿਸਟੈਂਸ ਹੈ ਇਹਨਾਂ ਦਾ ਦੋਨਾਂ ਦਾ। ਤੇ ਸਾਈਕਲ ਵਾਲੇ ਚੱਕੇ ਆਪਾਂ ਪੱਤੀ ਦੇ ਉੱਪਰ ਘੇਰਾ ਪਾ ਕੇ ਉਹ ਲਾਏ ਆ। ਤੇ ਨਾਲ ਹੀ ਜਿਹੜਾ ਦੂਜੇ ਪੋਰ ਨੂੰ, ਸਿੰਗਲ ਪੋਰ ਨੂੰ ਸੀਗਾ ਦਾਣਾ ਘੱਟ ਵੱਧ ਕਰਨ ਵਾਲਾ ਸਿਸਟਮ, ਇਹ ਸਾਰਾ ਇਹਦਾ ਉਹੀ ਲਾਇਆ ਵਾ ਤੇ ਉਹਦੇ ਨਾਲ ਇਹਦੀ ਸੈਟਿੰਗ ਹੁੰਦੀ ਆ। ਟੈਂਕੀ ਦੀ ਵੱਡੀ ਆ ਕਿਉਂਕਿ ਡਬਲ ਪੋਰ ਹੈ, ਇਹਦੇ ਕਰਕੇ ਆਇਆ। ਪਹਿਲਾਂ ਮੈਂ ਥੋੜ੍ਹਾ ਜਿਹਾ ਹੋਰ ਸਿਸਟਮ ਨਾਲ ਬਣਾਇਆ ਸੀਗਾ, ਉਹ ਚੈੱਕ ਵੀ ਕਰਿਆ ਤਾਂ ਚਲਾ ਕੇ ਖੇਤ ਵਿੱਚ, ਤੇ ਉਹ ਕਾਮਯਾਬ ਨਹੀਂ ਹੋਇਆ ਹੈਗਾ। ਤੇ ਹੁਣ ਆਪਾਂ ਆਹ ਚੀਜ਼ ਲਾਈ ਹੈ ਇਹਨੂੰ, ਇਹਦੇ ਵਿੱਚ ਜਿੱਦਾਂ ਜਿੱਦਾਂ ਆਪਾਂ ਤਰਫਾਲੀ ਨੂੰ ਲਾਉਂਦੇ ਆ ਨਾ ਜੀ, ਉੱਦਾਂ ਪੱਤੀ ਲਾਈ ਆ। ਤੇ ਇਹਦੇ ਵਿੱਚ ਆਪਾਂ ਗੁੰਜਾਇਸ਼ ਦਿੱਤੀ ਹੈ, ਜੇ ਤੁਸੀਂ ਆਪਣੇ ਹਾਈਟ ਦੇ ਹਿਸਾਬ ਨਾਲ ਇਹਨੂੰ ਉੱਪਰ ਥੱਲੇ ਕਰਨਾ ਹੈਂਡਲ ਨੂੰ ਤਾਂ ਉਹ ਵੀ ਹੋ ਜਾਊਗਾ। ਇਹ ਇਹਦੇ ਫਾਲੇ ਆ ਜੀ। ਬਸ ਹੁਣ ਮਾੜਾ ਜਿਹਾ ਮੌਸਮ ਜਿਹਾ ਸੈੱਟ ਹੋ ਜਾਵੇ, ਕਿਉਂਕਿ ਬਾਰਿਸ਼ ਹੋਈ ਵੀ ਆ, ਖੇਤ ਗਿੱਲੇ ਆ ਸਾਡੇ ਵੱਲ। ਤੇ ਫਿਰ ਮੈਂ ਤੁਹਾਨੂੰ ਇਹ ਚਲਾ ਕੇ ਦਿਖਾਊਂਗਾ ਖੇਤ ਦੇ ਵਿੱਚ ਦਾਣਾ ਦੂਣਾ ਬੀਜ ਕੇ ਨਾ, ਫਿਰ ਦਿਖਾਊਂਗਾ ਇਹਦੀ ਵੀਡੀਓ। ਤੇ ਫਿਰ ਜੇ ਕੋਈ ਆਰਡਰ ਸਾਡੇ ਕੋਲ ਆਇਆ ਤਾਂ ਫਿਰ ਇਹ ਭੇਜ ਦੇਣਾ। ਹੈਂਡਲ ਇਹਨੂੰ ਆਪਾਂ ਲਾਇਆ ਚਾਰ ਫੁੱਟ ਦਾ ਹੀ ਲੰਬਾ, ਤੇ ਬਹੁਤ ਵਧੀਆ ਚੀਜ਼ ਆ, ਮਜ਼ਬੂਤ ਚੀਜ਼ ਆ। ਬਾਕੀ ਹੁਣ ਚਲਾ ਕੇ ਦੇਖਦੇ ਆ ਵੀ ਕਿੱਦਾਂ ਇਹ ਕੰਮ ਕਰਦਾ।